ਕੀ ਤੁਹਾਨੂੰ ਪਤਾ ਹੈ, ਜ਼ਿੰਦਗੀ ਵਿੱਚ ਇੱਕ ਚੰਗੀ ਗੱਲ ਮੰਨ ਲੈਣ ਨਾਲ ਇਨਸਾਨ ਦੀ ਕਿਸਮਤ ਵੀ ਬਦਲ ਸਕਦੀ ਹੈ? ਅੱਜ ਦੀ ਕਹਾਣੀ ਤੁਹਾਨੂੰ ਹਸਾਏਗੀ, ਸੋਚਣ ਤੇ ਮਜਬੂਰ ਕਰੇਗੀ ਤੇ ਦਿਲ ਨੂੰ ਛੂਹ ਲਏਗੀ। ਚਲੋ ਸ਼ੁਰੂ ਕਰੀਏ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਕਹਾਣੀ ਹੈ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਰਾਮਪੁਰ ਦੀ। ਪਿੰਡ ਸਵੇਰੇ ਸਵੇਰੇ ਚਹਿਕ ਰਿਹਾ ਸੀ, ਪੰਛੀ ਬੋਲ ਰਹੇ ਸੀ, ਗੁਰਦੁਆਰੇ ਤੋਂ ਗੁਰਬਾਣੀ ਦੀ ਆਵਾਜ਼ ਆ ਰਹੀ ਸੀ। ਪਿੰਡ ਵਿੱਚ ਇੱਕ ਨੌਜਵਾਨ ਸੀ, ਮਨਜੀਤ। ਮਨਜੀਤ ਬਹੁਤ ਜਿੱਦੀ ਸੀ, ਕਿਸੇ ਦੀ ਗੱਲ ਮੰਨਣਾ ਉਸਦੇ ਸੁਭਾਅ ਵਿੱਚ ਨਹੀਂ ਸੀ। ਮਾਂ ਨੇ ਕਿਹਾ, "ਪੁੱਤ, ਅੱਜ ਬਾਹਰ ਬਹੁਤ ਧੁੱਪ ਹੈ, ਪਾਣੀ ਪੀ ਕੇ ਨਿਕਲੀਂ।" ਮਨਜੀਤ ਨੇ ਹੱਸ ਕੇ ਕਿਹਾ, "ਮਾਂ, ਮੈਂ ਕੋਈ ਛੋਟਾ ਬੱਚਾ ਹਾਂ? ਮੈਨੂੰ ਕੁਝ ਨਹੀਂ ਹੁੰਦਾ।" ਬਿਨਾਂ ਪਾਣੀ ਪੀਏ ਹੀ ਉਹ ਸ਼ਹਿਰ ਨੂੰ ਤੁਰ ਪਿਆ। ਰਸਤੇ ਵਿੱਚ ਪਿੰਡ ਦਾ ਬਜ਼ੁਰਗ ਬਾਬਾ ਹਰਜੀਤ ਮਿਲਿਆ। ਉਹ ਬਹੁਤ ਸਿਆਣਾ ਤੇ ਤਜਰਬੇਕਾਰ ਸੀ। ਬਾਬੇ ਨੇ ਕਿਹਾ, "ਓਏ ਮੁੰਡਿਆ, ਇੱਧਰ ਤੋਂ ਨਾ ਜਾ, ਅੱਗੇ ਸੜਕ ਟੁੱਟੀ ਹੋਈ, ਗੇੜਾ ਲਾ ਕੇ ਜਾ।" ਪਰ ਮਨਜੀਤ ਨੇ ਉਹੀ ਜਵਾਬ ਦਿੱਤਾ, "ਬਾਬਾ ਜੀ, ਮੈਨੂੰ ਸਭ ਪਤਾ ਹੈ, ਮੈਂ ਤਾਂ ਇੱਥੋਂ ਹੀ ਜਾਵਾਂਗਾ।" ਬਾਬੇ ਨੇ ਮੱਥੇ ਤੇ ਹੱਥ ਮਾਰਿਆ, "ਰੱਬ ਭਲਾ ਕਰੇ।" ਅੱਗੇ ਜਾ ਕੇ ਸੱਚਮੁੱਚ ਸੜਕ ਖਰਾਬ ਸੀ। ਮੋਟਰਸਾਈਕਲ ਗੱਡੇ ਵਿੱਚ ਵੱਜਿਆ, ਤਿਲਕ ਗਿਆ ਤੇ ਪੱਟ ਧੜਾਮ! ਮਨਜੀਤ ਡਿੱਗ ਪਿਆ। ਖੁਸ਼ਕਿਸਮਤ ਸੀ ਕਿ ਹੱਡੀ ਨਹੀਂ ਟੁੱਟੀ, ਪਰ ਕੱਪੜੇ ਮਿੱਟੀ ਨਾਲ ਭਰ ਗਏ। ਉਹਨੂੰ ਗੁੱਸਾ ਆ ਰਿਹਾ ਸੀ, ਪਰ ਹੋਰ ਰਸਤਾ ਵੀ ਨਹੀਂ ਸੀ। ਸ਼ਹਿਰ ਪਹੁੰਚ ਕੇ ਉਹ ਇੱਕ ਦੁਕਾਨ ਤੇ ਗਿਆ, ਜਿੱਥੇ ਉਹ ਕੰਮ ਦੀ ਗੱਲ ਕਰਨ ਗਿਆ ਸੀ। ਦੁਕਾਨਦਾਰ ਅੰਕਲ ਰੋਹਨ ਨੇ ਕਿਹਾ, "ਪੁੱਤ, ਪਹਿਲਾਂ ਕੱਪੜੇ ਸਾਫ਼ ਕਰ ਲੈ, ਫਿਰ ਗੱਲ ਕਰੀਏ।" ਮਨਜੀਤ ਨੇ ਫਟ ਜਵਾਬ ਦਿੱਤਾ, "ਅੰਕਲ, ਗੱਲ ਕੱਪੜਿਆਂ ਦੀ ਨਹੀਂ, ਕੰਮ ਦੀ ਕਰੋ।" ਅੰਕਲ ਨੇ ਮੁਸਕਰਾ ਕੇ ਕਿਹਾ, "ਜਿੱਥੇ ਇੱਜ਼ਤ ਨਹੀਂ, ਉੱਥੇ ਕੰਮ ਨਹੀਂ ਮਿਲਦਾ ਪੁੱਤ, ਇਹ ਵੀ ਇੱਕ ਚੰਗੀ ਗੱਲ ਹੈ।" ਐਦਾਂ ਕਹਿ ਕੇ ਉਹ ਅੰਦਰ ਚਲੇ ਗਏ। ਇਸ ਵਾਰੀ ਮਨਜੀਤ ਦੇ ਦਿਲ ਵਿੱਚ ਕੁਝ ਹਿੱਲਿਆ। ਉਸਨੇ ਆਪਣੇ ਆਪ ਨੂੰ ਕਿਹਾ, "ਸ਼ਾਇਦ ਮੇਰੀ ਜਿੱਦ ਨੇ ਮੈਨੂੰ ਅੱਜ ਨੁਕਸਾਨ ਦਿੱਤਾ। ਸ਼ਾਇਦ ਇੱਕ ਚੰਗੀ ਗੱਲ ਮੰਨ ਲੈਣ ਨਾਲ ਮੈਂ ਡਿੱਗਦਾ ਹੀ ਨਹੀਂ, ਕੰਮ ਵੀ ਮਿਲ ਜਾਂਦਾ।" ਉਹ ਨੇੜਲੇ ਟਿਊਬਵੈੱਲ ਤੋਂ ਪਾਣੀ ਲਿਆ, ਪਹਿਲਾਂ ਪੀਤਾ, ਫਿਰ ਕੱਪੜੇ ਸਾਫ਼ ਕੀਤੇ ਤੇ ਮੁੜ ਦੁਕਾਨ ਤੇ ਗਿਆ। ਉਸਨੇ ਨਿਮਰਤਾ ਨਾਲ ਕਿਹਾ, "ਅੰਕਲ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੀ ਗੱਲ ਚੰਗੀ ਗੱਲ ਨਹੀਂ ਮੰਨੀ। ਹੁਣ ਸੁਣਾਂਗਾ। ਤੁਸੀਂ ਦੱਸੋ ਕੀ ਕੰਮ ਹੈ?" ਅੰਕਲ ਨੇ ਖੁਸ਼ ਹੋ ਕੇ ਕਿਹਾ, "ਸ਼ਾਬਾਸ਼, ਹੁਣ ਲੱਗਦਾ ਹੈ ਤੂੰ ਸਮਝ ਗਿਆ। ਚੱਲ ਕੰਮ ਦੀ ਗੱਲ ਕਰੀਏ।" ਅੱਜ ਮਨਜੀਤ ਨੂੰ ਕੰਮ ਵੀ ਮਿਲਿਆ, ਇੱਜ਼ਤ ਵੀ ਤੇ ਸਭ ਤੋਂ ਵੱਡੀ ਗੱਲ ਅਕਲ ਵੀ।
ਵਾਪਸੀ ਤੇ ਰਾਹ ਵਿੱਚ ਬਾਬਾ ਹਰਜੀਤ ਫਿਰ ਮਿਲਿਆ। ਮਨਜੀਤ ਨੇ ਮੋਟਰਸਾਈਕਲ ਰੋਕ ਕੇ ਕਿਹਾ, "ਬਾਬਾ ਜੀ, ਅੱਜ ਤੋਂ ਮੈਂ ਹਰ ਕਿਸੇ ਦੀ ਚੰਗੀ ਗੱਲ ਮੰਨਾਂਗਾ। ਧੰਨਵਾਦ ਜੋ ਤੁਸੀਂ ਮੈਨੂੰ ਰੋਕਿਆ ਸੀ।" ਬਾਬਾ ਹੱਸ ਪਿਆ, "ਓਏ ਪੁੱਤ, ਜੇ ਦੁਨੀਆ ਦੀ ਹਰ ਗੱਲ ਚੰਗੀ ਮੰਨ ਲੈ ਤਾਂ ਜ਼ਿੰਦਗੀ ਵੀ ਮਿੱਠੀ ਤੇ ਰਾਹ ਵੀ ਸੌਖਾ ਹੁੰਦਾ ਹੈ।" ਮੋਰਲ ਸਿੱਖਿਆ: ਦੋਸਤੋ, ਜ਼ਿੰਦਗੀ ਵਿੱਚ ਹਰ ਗੱਲ ਮੰਨਣੀ ਜ਼ਰੂਰੀ ਨਹੀਂ, ਪਰ ਚੰਗੀ ਗੱਲ ਮੰਨ ਲੈਣ ਨਾਲ ਨੁਕਸਾਨ ਕਦੇ ਨਹੀਂ ਹੁੰਦਾ। ਅਕਸਰ ਇੱਕ ਸਲਾਹ, ਇੱਕ ਸੱਚੀ ਗੱਲ, ਇੱਕ ਸਮੇਂ ਦੀ ਗੱਲ ਇਨਸਾਨ ਦਾ ਸਾਰਾ ਭਵਿੱਖ ਬਚਾ ਲੈਂਦੀ ਹੈ। ਇੱਕ ਚੰਗੀ ਗੱਲ ਸੁਣ ਕੇ ਮੰਨ ਲੈਣ ਨਾਲ ਜ਼ਿੰਦਗੀ ਵੀ ਚੰਗੀ ਬਣ ਜਾਂਦੀ ਹੈ। ਇਸ ਲਈ ਦੋਸਤੋ, ਚੰਗੀ ਗੱਲ ਮੰਨੋ ਤੇ ਆਪਣਾ ਭਵਿੱਖ ਚਮਕਾਓ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।